ਕਰੋ ਉਨੀ ਸੀਲ ਹੈ ਜੀ, ਕੋਈ ਬੱਚਾ ਚੋਵੇ, ਬੁੜਾ ਬਜ਼ੁਰਗ ਕੋਈ ਚੋਵੇ।
ਠੀਕ ਆ, ਠੀਕ ਆ।
ਹਾਂ ਹਾਂ, ਕਿਸੇ ਟਾਈਮ ਚੋ ਲਾ, ਕਿਤੇ ਮਰਜ਼ੀ ਲਈ ਫਿਰ, ਕੋਈ ਕੁਛ ਨਹੀਂ ਕਰਨਾ ਜਮਾ ਨੇ। ਨਜਾਇਜ਼ ਸੀਲ ਹੈ ਜਮਾ।
ਆਮ ਜਿਹਾ ਕੰਮ ਆ ਵੀਰੇ ਜਮਾ, ਇੱਕ ਘਰੇਲੂ ਘਰੋਂ ਵੀਡੀਓ ਆ। Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਵੀਰੇ ਤਹਿਸੀਲ ਆ ਗਈ ਦਮਦਮਾ ਸਾਹਿਬ, ਤਲਵੰਡੀ ਸਾਬੋ। ਤਲਵੰਡੀ ਸਾਬੋ ਤੋਂ ਬਾਈ ਜੀ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਅੱਜ ਦੀ ਵੀਡੀਓ ਬਾਈ ਮੇਜਰ ਸਿੰਘ
ਪਾਲੂਕਾ।
ਮੇਜਰ ਸਿੰਘ ਪਾਲੂਕੇ ਘਰੋਂ ਦੋਸਤੋ ਵੀਡੀਓ ਬਣਾ ਰਹੇ ਆ। ਜਮਾ ਇੱਕ ਘਰੇਲੂ ਕੰਮ ਆ ਵੀਰੇ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਹੋਰਿਆਂ ਨੇ ਆਹ ਸੂਈ ਸਵਾਈ, ਕਿੰਨਵਾਂ ਸੂਆ ਸੂਈ ਹੈ ਜੀ?
ਤੀਜਾ ਜੀ।
ਤੀਜਾ ਸੂਆ ਸੂਈ ਹੋਈ ਆਹ ਗਾਂ ਸੇਲ ਕਰਨੀ ਆ। ਕੀ ਇਹਦਾ ਮੁੱਲ ਆ ਤੇ ਕਿੰਨਾ ਕੁ ਇਹਨੇ ਪਿਛਲੇ ਸੂਏ ਦੁੱਧ ਪਾਇਆ ਵੀਰੇ, ਉਹ ਆਪਾਂ ਸਾਰੀ ਗੱਲਬਾਤ ਮਾਲਕ ਨਾਲ ਕਰ ਲਾਂਗੇ। ਜਮਾ ਇੱਕ ਵੀਰੇ ਘਰੇਲੂ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਆਜੋ ਜੀ, ਤੁਸੀਂ ਵੀਡੀਓ ਸਾਹਮਣੇ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
94649 ਜੀ।
ਹਾਂਜੀ।
81590।
ਠੀਕ ਆ ਬਾਬਾ, ਘਰ ਦੀ ਆਪਣੀ ਹੈ ਜਮਾ?
ਹਾਂਜੀ ਹਾਂਜੀ, ਘਰ ਦੀ ਹੈ ਜੀ, ਘਰ ਦੀ।
ਤੀਜਾ ਸੂਆ ਸੂਈ ਆ, ਹਨਾ?
ਤੀਜੇ ਜੀ, ਹਾਂ, ਤੀਜੇ ਜੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਹੈ ਜੀ।
ਬੱਚਾ ਪਿੱਛੇ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਕਿੱਦੇ, ਰਾਤ ਹੀ ਸੂਈ ਆ?
ਰਾਤ ਸੂਈ ਹੈ ਜੀ।
ਰਾਤ ਸੂਈ ਆ। ਜੇਰ ਤੋਂ ਵੀਰੇ ਬਿਲਕੁਲ ਸਾਫ ਆ, ਜੇਰ ਇੱਧਰ ਪਈ ਆ। ਜਮਾ ਵਧੀਆ ਜੇਰ ਜੂਰ ਪੈ ਗਈ। ਬੌਲਾ ਕੱਢਤਾ ਮਾੜਾ ਮੋਟਾ?
ਹਾਂਜੀ, ਕੱਢਿਆ ਗਾ।
ਬੌਲਾ ਕੱਢਿਆ?
ਹਾਂ ਹਾਂ, ਕੱਢਿਆ ਜੀ।
ਤੇ ਪਿਛਲੇ ਸੂਏ ਤੁਹਾਡੇ ਕੋਲ ਇਹਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਦੁੱਧ ਹੋਊਗਾ ਜੀ 11-12 ਕਿਲੋ, ਬਾਕੀ ਦੁੱਧ ਸੇਵਾ ਨਾਲ ਹੈ ਜੀ।
ਹਾਂ, ਵੀ 11 ਕੁ ਕਿਲੋ ਦਿੱਤਾ ਗਾ।
ਹਾਂ, ਅੰਦਾਜ਼ਾ ਹੋਊਗਾ।
11 ਤੋਂ 12 ਦੇ ਵਿੱਚ ਵਿੱਚ ਇਹ ਦਿੱਤਾ ਵੀਰੇ। ਜਮਾ ਇੱਕ ਘਰੇਲੂ ਕੰਮ ਆ, ਤੁਸੀਂ ਆਹ ਦੇਖ ਲਓ। ਬਾਕੀ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦੂੰਗਾ। ਗੁੱਡੀਆਂ ਹੀ ਆ ਕੁੜੀਆਂ ਬਈ, ਉਹ ਤੋਰ ਕੇ ਦੇਣਗੀਆਂ ਵਿਚਾਰੀਆਂ, ਹਨਾ। ਜਮਾ ਇੱਕ ਆਮ ਜੇ ਬੰਦੇ ਆ ਯਾਰ, ਕੋਈ ਵਪਾਰ ਵਾਲਾ ਕੰਮ ਨਹੀਂ। ਬੱਚਾ ਦੋਸਤੋ ਆ ਬੱਚਾ ਇਹਦੇ ਪਿੱਛੇ। ਖੋਲ ਕੇ ਤੋਰਿਓ ਵੀਰੇ ਤੁਸੀਂ, ਭੈਣੇ ਇੱਧਰ ਨੂੰ ਤੋਰ ਲਈ, ਵਿਹੜੇ 'ਚ ਹੀ ਮਾੜਾ ਜਿਹਾ ਦਿਖਾ ਦਿੰਨੇ ਆ, ਕੋਈ ਨਹੀਂ। ਬਾਕੀ ਬਾਈ ਜੀ ਤੁਸੀਂ ਆਹ ਦੇਖ ਲਓ, ਤੁਹਾਨੂੰ ਆਪਾਂ ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਿਓ, ਆਪਦੀ ਤੁਸੀਂ ਧਾਰਾਂ ਦੀ ਪਾਸ ਕਰਕੇ ਤਸੱਲੀ ਕਰ ਸਕਦੇ ਹੋ ਵੀਰੇ। ਆਹ ਦੇਖੋ ਬਾਈ, ਕਰ ਲਓ ਚੈੱਕ। ਬੱਚਾ ਦੋਸਤੋ, ਇਹਨੇ ਬੱਚੇ ਨੂੰ ਜਨਮ ਦਿੱਤਾ। 30 ਤਰੀਕ 10ਵਾਂ ਮਹੀਨਾ ਤੇ 2000 ਵੀਰੇ 25 ਦੀ ਵੀਡੀਓ ਆ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੋਈ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਮ ਜਿਹਾ ਕੰਮ ਆ ਵੀਰੇ ਜਮਾ, ਇੱਕ ਘਰੇਲੂ ਘਰੋਂ ਵੀਡੀਓ ਆ। ਤੇ ਬਾਕੀ ਆਪਾਂ ਮੁੱਲ ਦਾ ਕਨਫਰਮ ਕਰ ਲੈਂਦੇ ਆ, ਕੀ ਇਹਦਾ ਭਾਅ ਰਹੂਗਾ। ਹਾਂਜੀ ਬਾਬਾ ਜੀ, ਕੀ ਭਾਅ ਕਰਦੇ ਹੋ ਇਹਦਾ ਜੀ?
ਰੇਟ ਇਹਦਾ 55 ਹੈ ਜੀ।
55,000?
ਹਾਂਜੀ, 55।
ਕੋਈ ਹੈਗਾ ਇਹਦੇ ਚੋਂ ਰਿਆਇਤ ਮੌਕੇ ਤੇ ਮਾੜੀ ਮੋਟੀ?
ਮਾੜਾ ਮੋਟਾ ਹੋ ਜਾਂਦਾ ਜੀ, ਚਲੋ ਜਦੋਂ ਬੰਦਾ ਚੱਲ ਕੇ ਆਊ, ਥੋੜਾ ਘਣਾ ਕਰਿਆ ਜਾਂਦਾ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ।
ਹਾਂਜੀ, ਹਾਂਜੀ।
55,000 ਦੋਸਤੋ ਮੁੱਲ ਆ। ਪਿੰਡ ਦੋਸਤੋ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਦਮਦਮਾ ਸਾਹਿਬ, ਤਲਵੰਡੀ ਸਾਬੋ ਤੋਂ 4 ਕੁ ਕਿਲੋਮੀਟਰ, ਮੇਜਰ ਸਿੰਘ ਬਾਲੂਕੇ ਪਿੰਡ ਚ ਨਾਂ ਤੇ ਜਾਣਦੇ ਆ। ਜਿਹੜੇ ਵੀ ਮੇਰੇ ਭਰਾ ਨੇ ਆਉਣਾ, ਆ ਕੇ ਤਸੱਲੀ ਕਰਕੇ ਆਪਦਾ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਵੀਰੇ ਧੰਨਵਾਦ।
ਸੀਲ ਦੀ ਬਹੁਤ ਗਾਰੰਟੀ ਹੈ ਜੀ।
ਸੀਲ ਆ ਵਧੀਆ?
ਹਾਂਜੀ, ਜਿੰਨੀ ਕਰੋ ਉਨੀ ਸੀਲ ਹੈ ਜੀ, ਕੋਈ ਬੱਚਾ ਚੋਵੇ, ਬੁੜਾ ਬਜ਼ੁਰਗ ਕੋਈ ਚੋਵੇ।
ਠੀਕ ਆ, ਠੀਕ ਆ।
ਹਾਂ ਹਾਂ, ਕਿਸੇ ਟਾਈਮ ਚੋ ਲਾ, ਕਿਤੇ ਮਰਜ਼ੀ ਲਈ ਫਿਰ, ਕੋਈ ਕੁਛ ਨਹੀਂ ਕਰਨਾ ਜਮਾ ਨੇ। ਨਜਾਇਜ਼ ਸੀਲ ਹੈ ਜਮਾ।
ਠੀਕ ਆ ਬਈ, ਠੀਕ ਆ।
ਹਾਂਜੀ ਹਾਂਜੀ।
ਠੰਡੀ ਸਾਊ ਸੀਲ ਹੈ ਵੀਰੇ, ਜਿਵੇਂ ਮਰਜ਼ੀ ਆਪਦੀ ਤੁਸੀਂ ਚੋ ਸਕਦੇ ਹੋ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।